ਇੱਧਰ ਕਰ ਮੇਰੇ ਪਾਸੇ ਇਹ ਪਹਿਲੇ ਇੱਧਰ ਕਰ ਇੱਕ ਵਾਰ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਹੜ੍ਹ ਆਏ, ਬੜਾ ਕੁਝ ਹੋਇਆ। ਵੇਖੋ ਆ ਤੈਨੂੰ ਮੈਂ ਹਾਲਾਤ ਵਿਖਾਉਣਾ ਵੀ ਸਿਵਿਆਂ ਦੇ ਵਿੱਚ ਰਹਿਣ ਲਈ ਪਰਿਵਾਰ ਮਜਬੂਰ ਹੋਏ ਨੇ। ਇਹ ਕਿੰਨਾਂ ਦੀ ਨਕਾਮੀ ਆ ਵੇਖੋ ਮਾਰੀ ਕੈਮਰਾ ਨੂੰ। ਆ ਵੇਖੋ, ਸਿਵੇ ਨੇ ਸਿਵੇ, ਸਿਵਿਆਂ ਦੇ ਵਿੱਚ ਲੋਕ ਦਿਖਾ ਇੱਧਰ ਵਿਖਾਈ ਡੰਗਰ ਆ ਵਿਖਾਈ ਰਹਿਣ ਲਈ ਮਜਬੂਰ ਹੋ ਗਏ ਨੇ।
ਅੱਜ 20 ਦਿਨ ਹੋ ਗਏ
ਤੇ ਬਾਊ ਜੀ ਇੱਧਰ ਹੀ ਮਾੜਾ ਜਿਹਾ। ਨੇੜੇ ਰੱਖੀ ਨੇੜੇ ਮਾਂ ਉਹ ਕਿੰਨੇ ਦਿਨ ਹੋ ਗਿਆ?
ਅੱਜ 20 ਦਿਨ ਹੋ ਗਏ, 20 ਦਿਨ।
20 ਦਿਨ ਵੀਰ ਨੂੰ ਹੋ ਗਏ ਇੱਥੇ ਬੈਠਿਆਂ ਨੂੰ। ਇਹ ਜੇ ਮੰਨ ਲਓ ਕੋਈ ਮੁਸੀਬਤ ਪੈਂਦੀ ਲੋਕਾਂ ਤੇ ਕੋਈ, ਤੇ ਜ਼ਿੰਮੇਵਾਰੀ ਕਿਹਦੀ ਹੁੰਦੀ ਏ? ਵੇਖੋ ਨਕਮੀਏ ਸਰਕਾਰੇ, ਲੋਕ ਤੇਰੀ ਸਰਕਾਰ ਚ ਭਗਵੰਤਿਆ ਲੋਕ ਸਿਵਿਆਂ 'ਚ ਬਹਿਣ ਲਈ ਮਜਬੂਰ ਨੇ। ਜੇ ਪਾਣੀ ਆਇਆ ਕੀ ਹੋ ਗਿਆ? ਉਹ ਭਾਊ ਜੀ, ਇਹ ਨਕਾਮੀ ਸਰਕਾਰਾਂ ਦੀ ਕਿਹਨਾਂ ਦੀ ਆ?
ਇਹ ਸਰਕਾਰਾਂ ਦੀ।
ਤੇ ਬਾਕੀ ਤੁਹਾਨੂੰ
ਇਹਨਾਂ ਇਕੱਠਾ ਕਰਕੇ ਪਾਣੀ ਛੱਡਿਆ, ਜੇ ਪਾਣੀ 'ਚ ਪਹਿਲਾਂ ਅਮ, ਨਿਕਾਸ ਕੀਤੀ ਜਾਂਦੇ ਇਹਦਾ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਪਹਿਲਾਂ ਉੱਤੇ ਡੋਬਿਆ ਘੜਕਾ ਚੰਬਾ।
ਹਾਂਜੀ ਹਾਂਜੀ।
ਮੁੰਡਾ ਪਿੰਡ।
ਠੀਕ ਹੈ ਜੀ।
ਇਹਨਾਂ ਬਾਅਦ ਚ ਉਹ ਡੋਬ ਕੇ ਫਿਰ ਬਾਅਦ ਚ ਹਰੀਗਲ ਨੂੰ ਥਾਂ ਛੱਡਿਆ ਇਹਨਾਂ।
ਵੀ ਪਾਲਿਸੀ ਨਾਲ ਹੀ?
ਹਾਂਜੀ, ਪਾਲਿਸੀ ਨੇ ਜੇ ਡੈਮਾਂ 'ਚ ਪਾਣੀ ਡੈਮਾਂ 'ਚ ਪਾਣੀ ਫੁੱਲ ਹੁੰਦਾ ਸੀ ਤੇ ਡੈਮਾਂ ਦਾ ਹੱਥ ਨਹੀਂ ਪਾਉਂਦਾ, ਪਹਿਲਾਂ ਘੱਟ ਕਰਕੇ ਉਹਨੂੰ ਪਾਣੀ ਘਟਾਉਂਦੇ ਇਹਨਾਂ 'ਚ ਹਾਂਜੀ, ਚਾਰ ਮਿਲੀ ਜਾਂਦਾ।
ਬਾਕੀ ਤੁਹਾਨੂੰ ਹਾਂਜੀ ਹਾਂਜੀ। ਬਾਕੀ ਤੁਹਾਨੂੰ ਚਾਰ ਚੂਰ ਮਿਲੀ ਜਾਂਦਾ ਹੈ? ਤੇ ਮੈਨੂੰ ਲੱਗਦਾ ਭਾਊ ਦੀ ਅੱਖ ਤੇ ਵੀ ਦਿੱਕਤ ਹੈ।
ਹਾਂਜੀ।
ਆਵੇ ਪਾਣੀ ਵਗੀ ਜਾਂਦਾ ਕੁੜੀ ਆ ਅੱਖ ਜਦੋਂ ਝਪਕਦਾ ਉਦੋਂ ਰੜਕ ਪੈਂਦੀ ਹੈ।
ਭਾਊ ਦੇ ਦਿੱਕਤ ਵੀ ਹੈ ਥੋੜੀ, ਅੱਖ 'ਚ ਲੈਂਜ ਪਾਇਆ ਸੀ। ਬਾਕੀ ਤੁਸੀਂ ਹਾਲਾਤ ਵੇਖ ਲਓ, ਆ ਤੁਹਾਨੂੰ ਫੇਰ ਵਿਖਾਉਣੇ ਆ। ਦੱਸੋ ਸਿਵਿਆਂ ਦੇ ਵਿੱਚ ਕਿੰਨੇ ਪਰਿਵਾਰ ਰਹਿੰਦੇ ਪੈਣੇ?
ਤਿੰਨ ਹਾਂਜੀ।
ਤਿੰਨ ਪਰਿਵਾਰ ਨੇ।
ਹੁਣ ਇਹਦਾ ਮੈਂਬਰ ਵੀ ਇਹਦੇ ਨਾਲ।